ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਹਿੰਦੇ ਆਪਣੇ ਦਰਬਾਰ ਵਿੱਚ ਕਹਿੰਦੇ ਪੁੱਛਿਆ, ਕਹਿੰਦੇ ਕੋਈ ਐਸਾ ਸਿੱਖ ਹੈ ਜਿਸ ਨੇ ਕਹਿੰਦੇ ਆਪਣੇ ਨੇਤਰਾਂ ਦੇ ਨਾਲ, ਅੱਖਾਂ ਦੇ ਨਾਲ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਹਿੰਦੇ ਦਰਸ਼ਨ ਕੀਤੇ ਹੋਣ, ਅੱਖੀਂ ਦਰਸ਼ਨ ਕੀਤੇ ਹੋਣ, ਕੋਈ ਸਿੱਖ ਹੈ ਐਸਾ? ਤਾਂ ਉਦੋਂ ਕਹਿੰਦੇ ਬਹੁਤ ਖੋਜ ਕਰਨ ਤੋਂ ਕਹਿੰਦੇ ਪਸੌਰ ਦੇ ਇਲਾਕੇ ਵਿੱਚ ਕਹਿੰਦੇ ਇੱਕ ਬਹੁਤ ਵੱਡੀ ਉਮਰ ਦੇ ਵਿੱਚ ਸਿੰਘ ਬਾਰੇ ਪਤਾ ਲੱਗਿਆ। ਕਹਿੰਦੇ ਭਾਲ ਕਰਦੇ ਰਹੇ ਸਿੰਘ, ਤੇ ਰਾਜੇ ਦਾ ਹੁਕਮ ਸੀ ਮਹਾਰਾਜਾ ਰਣਜੀਤ ਸਿੰਘ ਦਾ ਵੀ ਮੈਨੂੰ ਕੋਈ ਐਸਾ ਸਿੱਖ ਭਾਲ ਕੇ ਲਿਆ ਕੇ ਦਿਓ ਜਿਹਨੇ ਪ੍ਰਤੱਖ ਦਰਸ਼ਨ ਕੀਤੇ ਹੋਣ ਕਲਗੀਧਰ ਪਾਤਸ਼ਾਹ ਦੇ, ਮੈਂ ਦਰਸ਼ਨ ਕਰਨੇ ਚਾਹੁੰਦਾ ਇੱਥੇ ਸਿੱਖ ਦੇ। ਭਾਲ ਕਰਦੇ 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 ਹੌਲੀ ਹੌਲੀ ਕਹਿੰਦੇ ਪਸੌਰ ਇਲਾਕੇ ਦੇ ਵਿੱਚੋਂ ਕਹਿੰਦੇ ਇੱਕ ਵੱਡੀ ਉਮਰ ਦਾ ਕਹਿੰਦੇ ਬਜ਼ੁਰਗ ਸੀ, ਗੁਰਸਿੱਖ ਜੀ ਬਾਣੀ ਪੜ੍ਹਨ ਵਾਲਾ, ਉਹ ਮਿਲਿਆ, ਪਤਾ ਲੱਗਿਆ। ਉਸ ਨੂੰ ਕਹਿੰਦੇ ਬੜੇ ਸਤਿਕਾਰ ਸਹਿਤ ਕਹਿੰਦੇ ਪਾਲਕੀ ਵਿੱਚ ਬਿਠਾ ਕੇ ਲਿਆਂਦਾ ਗਿਆ। ਜਦੋਂ ਕਹਿੰਦੇ ਪਾਲਕੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਕਹਿੰਦੇ ਦਰਬਾਰ ਵਿੱਚ ਆਈ, ਉਹ ਸਿੱਖ ਨੂੰ ਲੈ ਕੇ ਆਏ ਪਾਲਕੀ ਦੇ ਵਿੱਚ, ਤਾਂ ਮਹਾਰਾਜੇ ਨੇ ਜਾਣਿਆ ਕਿ ਇਹ ਸਿੱਖ ਨੇ ਕਹਿੰਦੇ ਗੁਰੂ ਸੇ ਦਰਸ਼ਨ ਕੀਤੇ ਨੇ। ਕਹਿੰਦੇ ਉੱਠ ਕੇ ਕਹਿੰਦੇ ਪਾਲਕੀ ਨੂੰ ਆਪ ਮੋਢਾ ਦਿੱਤਾ ਰਾਜੇ ਨੇ। ਸਿੰਘਾਸਨ ਉੱਪਰ ਉੱਠ ਹੋਏ ਮਹਾਰਾਜਾ ਰਣਜੀਤ ਸਿੰਘ ਜੀ। ਵੇਖੋ ਕਿੰਨਾ ਸਤਿਕਾਰ ਕਰਦੇ ਸੀ ਬਾਣੀ ਪੜ੍ਹਨ ਵਾਲੇ ਦਾ, ਕਿੰਨਾ ਅਦਬ ਕੀਤਾ, ਸਤਿਕਾਰ ਕੀਤਾ। ਵੇਖੋ ਰਾਜਾ ਆਪ ਉੱਠਿਆ, ਉੱਠ ਕੇ ਜਦੋਂ ਕਹਿੰਦੇ ਉਹ ਸਿੱਖ ਦੀ ਕਹਿੰਦੇ ਪਾਲਕੀ ਲੈ ਕੇ ਆਏ, ਕਹਿੰਦੇ ਪਾਲਕੀ ਵਿੱਚ ਬਿਠਾ ਕੇ ਕਹਿੰਦੇ ਆਪ ਪਾਲਕੀ ਨੂੰ ਮੋਢਾ ਦਿੱਤਾ ਅਤੇ ਸਤਿਕਾਰ ਦੇ ਨਾਲ ਕਹਿੰਦੇ ਆਪਣੇ ਉੱਚੇ ਆਸਣ ਤੇ ਬਿਠਾਇਆ, ਆਪ ਤੋਂ ਉੱਚੇ ਆਸਣ ਤੇ ਬਿਠਾਇਆ ਤੇ ਆਪ ਨੀਵੀਂ ਜਗ੍ਹਾ ਤੇ ਬੈਠੇ। ਮਹਾਰਾਜਾ ਰਣਜੀਤ ਸਿੰਘ ਕਿੰਨਾ ਸਤਿਕਾਰ ਕਰਦੇ ਸੀ। ਸਤਿਕਾਰ ਸਹਿਤ ਕਹਿੰਦੇ ਮਹਾਰਾਜੇ ਨੇ ਕਹਿੰਦੇ ਪੁੱਛਿਆ ਕਿ ਤੁਸੀਂ ਕਲਗੀਧਰ ਪਾਤਸ਼ਾਹ ਦਰਸ਼ਨ ਕੀਤੇ ਨੇ? ਬੜੇ ਪ੍ਰੇਮ ਨਾਲ ਪੁੱਛਦੇ ਨੇ। ਅਤੇ ਕਹਿੰਦੇ ਗੁਰੂ ਦਾ ਸੁਭਾਅ ਕਿੱਦਾਂ ਦਾ ਗਾ, ਚਿਹਰਾ ਕਿੱਦਾਂ ਦਾ ਉਹਨਾਂ ਦਾ? ਗੱਲਾਂ ਚੱਲ ਪਈਆਂ ਕਹਿੰਦੇ ਸਿੱਖ ਨਾਲ।
ਚਿਹਰਾ ਮੋਹਰਾ ਕਿਹੋ ਜਿਹਾ, ਅੰਗ ਕਿਹੋ ਜਿਹੇ ਨੇ ਮਹਾਰਾਜ ਦੇ। ਤਦੋਂ ਕਹਿੰਦੇ ਉਸ ਬਿਰਧ ਸਿੰਘ ਨੇ, ਜਿਹੜਾ ਬਿਰਧ ਸਿੱਖ ਸੀ ਕਹਿੰਦੇ ਸੱਜਲ ਨੇਤਰਾਂ ਦੇ ਨਾਲ ਕਿਹਾ ਕਿ ਮੈਂ ਬਹੁਤ ਲੰਮਾ ਸਮਾਂ ਕਹਿੰਦੇ ਗੁਰੂ ਦਰਸ਼ਨ ਕਰਦਾ ਰਿਹਾ, ਬੜੇ ਲੰਬਾ ਸਮਾਂ ਮੈਂ ਦਰਸ਼ਨ ਕੀਤੇ ਨੇ, ਪਾਤਸ਼ਾਹ ਦੇ ਅੱਖੀਂ ਦਰਸ਼ਨ ਕੀਤੇ ਨੇ। ਸਤਿਗੁਰੂ ਜੀ ਉੱਚੀ ਅਸਥਾਨ ਉੱਪਰ ਬੈਠਦੇ ਸਨ, ਕਹਿੰਦੇ ਸਭ ਉੱਪਰ ਦਿਆਲਤਾ ਦੀ ਕਹਿੰਦੇ ਦ੍ਰਿਸ਼ਟੀ ਰੱਖਦੇ ਸਨ। ਦੱਸਣ ਲੱਗ ਗਏ ਕਹਿੰਦੇ ਸਿੱਖ ਉਹ ਹਰ ਵਕਤ ਕਹਿੰਦੇ ਤਿਆਰ ਬਰ ਤਿਆਰ ਰਹਿੰਦੇ ਸਨ ਸਤਿਗੁਰੂ ਜੀ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਜਿੱਧਰ ਵੀ ਮੈਂ ਕਹਿੰਦੇ ਨਿਗਾਹ ਜਾਂਦੀ ਸੀ ਉੱਧਰ ਕਹਿੰਦੇ ਦੁਸ਼ਮਣਾਂ ਨੂੰ ਵੀ ਕਹਿੰਦੇ ਨਿਹਾਲ ਕਰ ਦਿੰਦੇ ਸੀ। ਜਿਨ੍ਹਾਂ ਦੇ ਉੱਪਰ ਕਹਿੰਦੇ ਪਾਤਸ਼ਾਹ ਦੀ ਨਿਗਾਹ ਪੈਂਦੀ ਸੀ, ਕਹਿੰਦਾ ਨਜ਼ਰ ਪੈਂਦੀ ਸੀ ਉਹਨਾਂ ਦੀ, ਦੁਸ਼ਮਣ ਦੇ ਉੱਪਰ ਪੈ ਗਈ ਉਹਨੂੰ ਵੀ ਨਿਹਾਲ ਕਰ ਦਿੰਦੇ, ਪਾਪੀ ਦੇ ਉੱਪਰ ਪੈ ਗਈ, ਕੁਕਰਮੀ ਦੇ ਉੱਪਰ ਪੈ ਗਈ, ਨਿਹਾਲ ਕਰ ਦਿੰਦੇ ਸੀ ਪਾਤਸ਼ਾਹ ਜੀ। ਜਦੋਂ ਕਹਿੰਦੇ ਸਿਫਤ ਕਰ ਰਿਹਾ ਹੈਗਾ, ਦੱਸ ਰਿਹਾ ਹੈਗਾ ਮਹਾਰਾਜਾ ਰਣਜੀਤ ਸਿੰਘ ਨੂੰ, ਐਸੇ ਸਤਿਗੁਰੂ ਦਾ ਕਹਿੰਦੇ ਸੁਭਾਅ ਸੀ। ਕਹਿੰਦੇ ਕਹਿੰਦੇ ਮਹਾਰਾਜੇ ਨੇ ਕਿਹਾ ਕਿ ਸਤਿਗੁਰੂ ਬਾਰੇ ਹੋਰ ਬਚਨ ਸੁਣਾਓ ਸਾਨੂੰ, ਹੋਰ ਦੱਸੋ ਉਹਨਾਂ ਬਾਰੇ। ਤਦੋਂ ਕਹਿੰਦੇ ਉਹਨਾਂ ਨੇ ਕਿਹਾ ਕਿ ਇੱਕ ਵਾਰ ਮੈਨੂੰ ਕਹਿੰਦੇ ਸਤਿਗੁਰਾਂ ਦੇ ਚਰਨ ਦੀ ਸੋਹ ਪ੍ਰਾਪਤੀ ਹੋਈ ਸੀ। ਉਸ ਵੇਲੇ ਮੇਰੇ ਕਹਿੰਦੇ ਰੋਮ ਰੋਮ ਵਿੱਚੋਂ ਕਹਿੰਦੇ ਸਤਿਗੁਰੂ ਦੇ ਨਾਮ ਦਾ ਕਹਿੰਦੇ ਪ੍ਰਵਾਹ ਚੱਲ ਪਿਆ ਸੀ। ਮੈਨੂੰ ਬਹੁਤ ਆਨੰਦ ਪ੍ਰਾਪਤ ਹੋਇਆ। ਕਹਿੰਦੇ ਮੈਂ ਨਾਲ ਦੇ ਸਿੰਘਾਂ ਤੋਂ ਕਹਿੰਦੇ ਪੁੱਛਿਆ ਕੀ ਕੀ ਕਾਰਨ ਹੈਗਾ। ਉਹ ਸਿੱਖ ਕਹਿਣ ਲੱਗਿਆ ਮੈਂ ਨਾਲ ਦੇ ਸਿੰਘਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਹਿੰਦੇ ਜੋ ਵੀ ਕਹਿੰਦੇ ਇੱਕ ਵਾਰ ਸਤਿਗੁਰੂ ਦੇ ਕਹਿੰਦੇ ਚਰਨਾਂ ਦੀ ਸੋਹ ਪ੍ਰਾਪਤ ਕਰ ਲੈਂਦਾ, ਕਹਿੰਦੇ ਉਸਦੇ ਕਹਿੰਦੇ ਅੰਦਰ ਇੱਕ ਰਸ ਨਾਮ ਦੇ ਕਹਿੰਦੇ ਬਾਜੇ ਵੱਜਣ ਲੱਗ ਪੈਂਦੇ ਨੇ। ਕਿਉਂਕਿ ਜੋ ਆਪਾਂ ਅਖੀਰਲੀ ਸ਼ਬਦ ਪੜ੍ਹਿਆ ਪਿਆਰਿਓ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਲੱਗਣ ਤੋਂ ਭਾਵ ਕਿ ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜ ਗਏ। ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ। ਜਦੋਂ ਕਹਿੰਦੇ ਸਿੱਖ ਨੇ ਕਹਿੰਦੇ ਸਾਰੀ ਇਹ ਬਚਨ ਸੁਣਾਏ ਕਹਿੰਦੇ ਗੁਰੂ ਪਾਤਸ਼ਾਹ ਦੇ, ਮਹਾਰਾਜਾ ਰਣਜੀਤ ਸਿੰਘ ਕਹਿੰਦੇ ਉੱਠ ਕੇ ਉਹਨਾਂ ਦੇ ਚਰਨਾਂ ਤੇ ਢਹਿ ਪਿਆ। ਕਹਿੰਦੇ ਸਿੱਖ ਨੂੰ ਬੜਾ ਕੁਝ ਦਿੱਤਾ। ਕਹਿੰਦੇ ਜਿਹੜੇ ਸਿੱਖ ਨੇ ਦਰਸ਼ਨ ਕੀਤੇ ਸੀ ਕਲਗੀਧਰ ਪਾਤਸ਼ਾਹ ਦੇ, ਉਹ ਸਿੱਖ ਦਾ ਕਹਿੰਦੇ ਬਹੁਤ ਮਾਣ ਆਦਰ ਕੀਤਾ। ਕਹਿੰਦੇ ਉੱਚੀ ਜਗ੍ਹਾ ਤੇ ਬਿਠਾ ਕੇ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਲੰਗਰ ਪਾਣੀ ਜਲ ਪਾਣੀ ਛਕਾਇਆ। ਕਹਿੰਦੇ ਆਪ ਆਪੇ ਸੇਵਾ ਕੀਤੀ ਕਹਿੰਦੇ ਸਿੱਖ ਦੀ। ਕਹਿੰਦੇ ਵਾਰ-ਵਾਰ ਮਹਾਰਾਜਾ ਕਹਿੰਦੇ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰ ਰਿਹਾ ਹੈਗਾ ਵਾਰ-ਵਾਰ। ਕਿਉਂ?